ਲਓ ਜੀ ਕਿਸਾਨ ਵੀਰੋ, ਸਾਹਮਣੇ ਬੋਲੀ ਸ਼ੁਰੂ ਹੋ ਗਈ ਪਹਿਲੀ ਟਰਾਲੀ ਤੋਂ, ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਤੂੜੀ। ਲਓ ਜੀ, ਪਹਿਲੀ ਟਰਾਲੀ ਲੱਗੀ ਛੇ ਸੌ ਤੇ ਵੀਹ ਰੁਪਏ ਲੱਗੀ ਆ ਤੇ ਤਰੀਕ ਅੱਜ ਹੈਗੀ ਜੀ ਸੱਤ ਜਨਵਰੀ ਦੋ ਹਜ਼ਾਰ ਛੱਬੀ ਤੇ ਜਗ੍ਹਾ ਕੋਟਕਪੂਰਾ ਮੰਡੀ ਤੇ ਪਹਿਲੀ ਟਰਾਲੀ ਲੱਗ ਗਈ ਹੈ ਜੀ। ਤੇ ਦੂਸਰੀ ਟਰਾਲੀ ਦੇਖਦੇ, ਨਾਗ ਬਾਈ ਅੱਜ ਵੀ ਬਹੁਤ ਆਏ ਆ, ਦੋ, ਚਾਰ, ਛੇ, ਅੱਠ, ਦਸ, ਦਸ ਬਾਰਾਂ ਨਾਗ ਆਏ। ਉਹ ਸਾਹਮਣੇ ਦੇਖੋ ਲਾਈਨ ਲੱਗ ਚੁੱਕੀ ਆ, ਇੱਕ ਨਾਗ ਹੋਰ ਆ ਗਿਆ ਜੀ। ਲਓ ਜੀ, ਗਿਆਰਾਂ ਬਾਰਾਂ ਨਾਗ ਹੋ ਚੁੱਕੇ ਆ। ਤੇ ਬਾਕੀ ਫਿਰ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ, ਚੱਲਦੇ ਆ ਦੂਜੀ ਟਰਾਲੀ ਤੇ, ਦੇਖਦੇ ਆ ਕਿੱਥੋਂ ਤੱਕ ਜਾਂਦੀ ਤੂੜੀ। ਤੂੜੀ ਦੇ ਰੇਟਾਂ ਨੇ ਇਸ ਵਾਰ ਥੋੜੀ ਜੀ ਦੋ ਤਿੰਨ ਦਿਨ ਹੋ ਗਏ ਰਫਤਾਰ ਜਿਹੜੀ ਫੜ ਚੁੱਕੀ ਆ ਤੂੜੀ, ਪੰਜ ਸੌ ਤੋਂ ਜਿਹੜੀ ਪਾਰ ਜਾ ਰਹੀ ਆ। ਲਓ ਜੀ, ਦੂਜੀ ਟਰਾਲੀ ਦੇਖਦੇ ਆ।
ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਚਾਰ ਸੌ, ਪੰਜ ਸੌ, ਪੰਜ ਸੌ ਰੁਪਿਆ, ਪੰਜ ਸੌ ਰੁਪਿਆ, ਪਚਵੰਜਾ ਜੀ, ਪੰਜ ਸੌ ਪਚਵੰਜਾ। ਹਾਂਜੀ, ਪੰਜ ਸੌ ਪਚਵੰਜਾ ਬੋਲਾਂਗੇ ਨਾ। ਸੱਠ ਰੁਪਏ, ਪੰਜ ਸੌ ਸੱਠ ਬੋਲਦਾ ਕੋਈ? ਪੰਜ ਸੌ ਸੱਠ ਰੁਪਏ ਬਾਈ। ਨਹੀਂ, ਇੱਧਰ ਆ।
ਲਓ ਜੀ, ਪੰਜ ਸੌ ਤੇ ਸੱਠ ਰੁਪਏ ਲੱਗ ਗਈ ਦੂਜੀ ਟਰਾਲੀ ਵੀ ਜਿਹੜੀ ਪੰਜ ਸੌ ਤੇ ਸੱਠ ਰੁਪਏ ਲੱਗ ਗਈ ਜੀ। ਤੇ ਰੇਟਾਂ ਦੇ ਵਿੱਚ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਜੀ, ਵਾਧਾ ਹੋ ਚੁੱਕਿਆ ਜੀ। ਇਸ ਟਾਈਮ ਕੋਟਕਪੂਰਾ ਮੰਡੀ ਦੇ ਵਿੱਚ ਸਾਰੇ ਰੇਟ ਤਕਰੀਬਨ ਪੰਜ ਸੌ ਤੋਂ ਜਿਹੜੇ ਪਾਰ ਹੋ ਚੁੱਕੇ ਆ। ਤੇ ਲਓ ਜੀ, ਨਾਗ ਅੱਜ ਬਹੁਤ ਆ ਚੁੱਕੇ ਲਈ, ਦੋ ਨਾਗ ਹੋਰ ਆ ਗਿਆ ਜੀ। ਉਹ ਸਾਹਮਣੇ ਵੇਖੋ ਟਰਾਲੀ ਮੁੜ ਰਹੀ ਆ। ਤੇ ਲਓ ਜੀ, ਅੱਜ ਨਾਗ ਹੈਗੇ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਤੇਰਾਂ, ਚੌਦਾਂ ਨਾਗ ਹੋ ਜੀ, ਚੌਦਾਂ ਨਾਗ ਹੋ ਚੁੱਕਿਆ ਜੀ। ਬਹੁਤ ਵੱਡੀ ਜਿਹੜੀ ਲਾਈਨ ਲੱਗ ਚੁੱਕੀ ਹੈ ਕੋਟਕਪੂਰਾ ਮੰਡੀ ਦੇ ਵਿੱਚ। ਕੱਲ੍ਹ ਜਿਹੜੀ ਰੇਟਾਂ ਨੇ ਰਫਤਾਰ ਜਿਹੜੀ ਬਹੁਤ ਜ਼ਿਆਦਾ ਫੜ ਲਈ ਸੀ। ਛੇ ਜਨਵਰੀ ਦੋ ਹਜ਼ਾਰ ਛੱਬੀ ਦਾ ਜਿਹੜਾ ਰੇਟ ਸੀਗਾ ਉਹ ਸੱਤ ਸੌ ਰੁਪਏ ਤੱਕ ਸੀਗਾ ਵੀ, ਸੱਤ ਸੌ ਰੁਪਏ ਤੂੜੀ ਵਿਕੀ ਸੀ ਕੱਲ੍ਹ ਜੀ। ਅੱਜ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਸਿਰਾ ਰੇਟ, ਪੰਜ ਸੌ ਤੋਂ ਪਾਰ ਹੋ ਚੁੱਕੀ ਹੈ ਜੀ।
ਅੰਦਰ ਦੀ ਤੂੜੀ ਬੋਲੋ ਜੀ, ਬੋਲੋ ਜੀ, ਬੋਲੋ। ਚਾਰ ਸੌ ਰੁਪਿਆ, ਚਾਰ ਸੌ ਰੁਪਿਆ, ਚਾਰ ਸੌ, ਚਾਰ ਸੌ ਪੰਜ ਰੁਪਏ ਜੀ, ਦਸ ਰੁਪਏ, ਪੰਦਰਾਂ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ, ਚਾਲੀ, ਚਾਰ ਸੌ ਚਾਲੀ, ਪੰਤਾਲੀ, ਸਾਢੇ ਚਾਰ ਸੌ, ਸੱਠ, ਚਾਰ ਸੌ ਸੱਠ ਬਈ, ਚਾਰ ਸੌ ਸੱਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਨੱਬੇ ਰੁਪਏ, ਪੰਜ ਸੌ ਰੁਪਿਆ, ਦਸ ਰੁਪਏ, ਪੰਜ ਸੌ ਦਸ ਰੁਪਏ। ਬੋਲਣਾ ਬਾਈ ਕਿਨੇ ਬਾਈ ਟਰਾਲੀ ਕਿਹਦੀ?
ਆਹ ਟਰਾਲੀ ਵੀ ਜਿਹੜੀ ਲੱਗੀ ਜੀ ਪੰਜ ਸੌ ਤੇ ਦਸ ਰੁਪਏ ਲੱਗੀ। ਆਪਾਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟੇ ਜੀ, ਤੂੜੀ ਜਿਹੜੀ ਰੇਟ ਹੈ ਇਸ ਟਾਈਮ ਪੰਜ ਸੌ ਤੋਂ ਜਿਹੜੇ ਪਾਰ ਤਕਰੀਬਨ ਹੋ ਚੁੱਕਿਆ ਜੀ ਕੋਟਕਪੂਰਾ ਮੰਡੀ ਦੇ। ਤੇ ਬਾਕੀ ਬਾਈ ਜੀ ਵੀਡੀਓ ਨੂੰ ਫੁੱਲ ਜ਼ਰੂਰ ਦੇਖਿਆ ਕਰੋ, ਲਾਸਟ ਤੱਕ ਦੇਖਿਆ ਕਰੋ। ਦਸਾਂ ਬਾਰਾਂ ਟਰਾਲੀਆਂ ਦੀ ਵੀਡੀਓ ਹੁੰਦੀ ਹੈ ਸਾਰੀ, ਦਸਾਂ ਬਾਰਾਂ ਮਿੰਟਾਂ ਦੀ ਵੀਡੀਓ ਹੁੰਦੀ ਹੈ। ਤੇ ਬਾਈ ਜੀ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਵੀਡੀਓ ਨੂੰ ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਕਰੋ ਸਬਸਕ੍ਰਾਈਬ।
ਬਾਹਰ ਦੀ ਅੰਦਰ ਦੀ? ਬਾਹਰ ਦੀ ਆ ਬਾਈ, ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ ਜੀ, ਚਾਰ ਸੌ, ਪੰਜ, ਦਸ, ਪੰਦਰਾਂ, ਪੱਚੀ, ਤੀਹ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਬੋਲਾਂ ਬਾਈ ਕਿਨੇ?
ਸਾਢੇ ਤਿੰਨ ਚਾਰ ਸੌ ਰੁਪਿਆ, ਦਸ, ਪੱਚੀ, ਚਾਲੀ,
ਸਾਢੇ ਚਾਰ ਸੌ ਜੀ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾਂਗੇ ਨੇ? ਚਾਰ ਸੌ ਅੱਸੀ।
ਲਓ ਜੀ, ਬਾਹਰ ਦੀ ਤੂੜੀ ਵੀ ਲਈ ਚਾਰ ਸੌ ਤੇ ਅੱਸੀ ਰੁਪਏ ਲੱਗ ਚੁੱਕੀ ਹੈ ਅੱਜ। ਬਾਹਰ ਦੀ ਤੂੜੀ ਵੀ ਚਾਰ ਸੌ ਤੇ ਅੱਸੀ ਰੁਪਏ ਤੱਕ ਪਹੁੰਚ ਚੁੱਕੀ ਹੈ ਤੇ ਅੰਦਰ ਦੀ ਤੂੜੀ ਦਾ ਰੇਟ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਜੀ, ਪੰਜ ਸੌ ਤੋਂ ਜਿਹੜਾ ਤਕਰੀਬਨ ਪਾਰ ਹੋ ਚੁੱਕਿਆ ਜੀ। ਤੇ ਲਓ ਜੀ, ਨਗ ਹਜੇ ਬਹੁਤ ਪਏ ਆ ਲੰਮਾ ਅੱਜ, ਨਗ ਤਕਰੀਬਨ ਤੇਰਾਂ ਚੌਦਾਂ ਹੋ ਚੁੱਕੇ ਅੱਜ। ਲਓ ਜੀ, ਚਾਰਾਂ ਪੰਜਾਂ ਨਗ ਦੀ ਬੋਲੀ ਹੋ ਚੁੱਕੀ ਆ ਤੇ ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ, ਅਗਲੀ ਟਰਾਲੀ ਵੱਲ ਚੱਲਦੇ ਹਾਂ।
ਬੋਲੋ ਜੀ। ਚਾਰ ਸੌ, ਚਾਰ ਸੌ ਦਸ ਜਾਊਗਾ ਬਈ,
ਵੀਹ ਬਈ।
ਚਾਰ ਸੌ ਵੀਹ, ਸਾਢੇ ਚਾਰ ਸੌ, ਸੱਠ,
ਸਾਢੇ ਚਾਰ ਸੌ,
ਸੱਤਰ ਜੀ।
ਸੱਤਰ, ਅੱਸੀ, ਪੰਜ ਸੌ ਦਸ, ਵੀਹ, ਪੰਜ ਸੌ ਵੀਹ ਬੋਲਾਂ ਬਾਈ ਕਿ ਨਾ?
ਪੰਜ ਸੌ ਜੀ। ਪੰਜ ਸੌ ਵੀਹ।
ਪੰਜ ਸੌ ਵੀਹ ਇੱਧਰ ਆ ਬਾਈ, ਤੀਹ, ਚਾਲੀ, ਸਾਢੇ ਪੰਜ ਸੌ, ਸੱਠ, ਪੰਜ ਸੌ ਸੱਠ ਬੋਲਾਂਗੇ ਨਾ?
ਪੰਜ ਸੌ ਤੀਹ। ਸਾਢੇ ਪੰਜ। ਦੇ ਦਿਓ।
ਪੰਜ ਸੌ ਸੱਠ ਰੁਪਏ ਬਾਈ ਜੀ।
ਲਓ ਜੀ, ਪੰਜ ਸੌ ਤੇ ਸੱਠ ਰੁਪਏ ਲੱਗੀ ਅੰਦਰ ਦੀ ਤੂੜੀ ਦਾ ਤੇ ਰੇਟ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਜੀ। ਰੇਟ ਜਿਹੜਾ ਪੰਜ ਸੌ ਤੋਂ ਵੱਧ ਵੱਧ ਅੰਦਰ ਦੀ ਤੂੜੀ ਦਾ ਰੇਟ ਜਿਹੜਾ ਅੱਜ ਵੀ ਪੰਜ ਸੌ ਤੇ ਸੱਠ ਰੁਪਏ ਲੱਗੀ ਬਾਈ ਜੀ। ਆਹ ਵਾਲੀ ਟਰਾਲੀ ਲੱਗੀ ਜੀ ਪੰਜ ਸੌ ਸੱਠ ਰੁਪਏ ਤੇ ਬਹੁਤ ਵਧੀਆ ਕੁਆਲਿਟੀ ਦੀ, ਸਿਰੇ ਦੀ ਕੁਆਲਿਟੀ ਸੀਗੀ, ਸੁੱਕੀ ਬਿਲਕੁਲ।
ਆ ਕਿਹਦੀ ਆ ਬਾਈ ਟਰਾਲੀ? ਕਿਹਦੀ ਆ
ਕਰਦੇ ਇਹ ਤਾਂ ਨੱਪੀ ਦੇ ਜਾਣਗੇ ਕੁੜੀਆਂ ਜਿਹੜੇ ਜਾਂਦੇ ਨੇ ਤਿੰਨ ਤਿੰਨ ਪੱਲੀਆਂ ਚੱਕਦੀਆਂ ਸਿਆਲ ਚ ਤਾਂ ਖਾਂਦੀਆਂ ਹੀ ਵੱਧ ਆ ਭੈਣ ਚੋਦ।
ਇਹ ਤਾਂ ਨਾ ਵਪਾਰੀਆਂ ਨੇ ਭਰੀ ਟਰਾਲੀ, ਵਪਾਰੀ ਭਰ ਕੇ ਲਿਆਉਂਦੇ ਟਰਾਲੀ ਐ।
ਹੂੰ ਇੱਕ ਗੱਲ ਸੁਣ ਲਾ ਬਾਈ ਯਾਰ, ਇਹੋ ਜਿਹੀ ਲਵੇ ਟਰਾਲੀ ਤਾਂ ਤੇਰਾ ਦਸ ਦਿਨ ਲੰਘਦੇ ਜਾਂਦੇ ਮਹੀਨਾ।
ਇਹ ਵਾਲਾ ਫੜੀ ਕਰਾ ਫੜ ਕੇ
ਨਹੀਂ? ਬਾਹਰ ਦੀ ਆ?
ਹਾਂਜੀ, ਬਾਹਰ ਦੇ ਬਾਹਰ ਦੇ ਬਾਹਰ ਦੇ।
ਐਂ ਨਿਕਲੂ ਸਾਰੀ।
ਤਿੰਨ ਸੌ ਰੁਪਇਆ ਰੱਖ।
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ, ਤਿੰਨ ਸੌ ਪੰਜ,
ਪੰਜ ਪੰਜਾਹ ਕਰਦੇ ਆ, ਪਚਵੰਜਾ, ਸੱਤਰ ਕਰਦੇ, ਚਾਰ ਸੌ ਕਰ,
ਸਾਢੇ ਤਿੰਨ ਸੌ ਜੀ, ਚੁੰਜਾ, ਸੱਤਰ, ਪਝੱਤਰ, ਚਾਰ ਸੌ, ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂਗੇ ਨਾ?
ਵੀਹ ਰੁਪਏ ਜੀ। ਚਾਰ ਸੌ ਵੀਹ ਬੋਲਾਂਗੇ ਨਾ? ਆ ਜਾ ਫਿਰ ਬਾਈ।
ਲਓ ਜੀ, ਚਾਰ ਸੌ ਵੀਹ ਕਰਤੀ ਕੇਵਲ ਨੇ। ਲਓ ਜੀ, ਚਾਰ ਸੌ ਵੀਹ ਹੋ ਗਈ ਜੀ। ਆਹ ਟਰਾਲੀ ਲੱਗੀ ਚਾਰ ਸੌ ਤੇ ਵੀਹ ਰੁਪਏ ਲੱਗੇ ਜੀ। ਤੂੜੀ ਬਹੁਤ ਵਧੀਆ ਸੀ ਕੁਆਲਿਟੀ, ਤੇ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਨਹੀਂ ਸਕਦੇ ਕਿ ਸਾਰੇ ਪਾਸੇ ਬਈ ਟਰਾਲੀ ਜਿਹੜੀ ਬਾਈ ਨੇ ਬੰਦ ਕੀਤੀ ਹੋਈ ਆ।
ਬਾਈ ਬਾਹਰ ਦੀ ਤੂੜੀ ਆਈ ਬੋਲੋ। ਹਾਂਜੀ, ਜਾਏਗਾ ਬਾਈ ਉੱਥੇ। ਹਾਂਜੀ, ਸਾਢੇ ਤਿੰਨ ਸੌ ਜੀ। ਚਾਰ ਸੌ ਪੰਜ, ਪੰਦਰਾਂ, ਪੱਚੀ, ਪੈਂਤੀ, ਸਾਢੇ ਚਾਰ ਸੌ, ਸੱਠ, ਸੱਤਰ, ਅੱਸੀ, ਨੱਬੇ,
ਦਸ, ਵੀਹ, ਤੀਹ, ਚਾਲੀ, ਪਚਵੰਜਾ, ਪੈਂਹਠ, ਪਝੱਤਰ, ਪਚਾਸੀ, ਪਚਾਨਵੇਂ।
ਚਾਰ ਪੰਜ ਸੌ, ਪੰਜ ਸੌ ਬੋਲਾਂਗੇ ਨੇ।
ਦਿਓ।
ਦਸ, ਪੰਦਰਾਂ, ਵੀਹ, ਪੱਚੀ,
ਤੇ ਉਹ ਪੁੱਤ ਬੋਲੀ ਜਾਂਦੇ ਆ, ਓਏ ਦੱਸ, ਉਹ ਪੁੱਤ ਬੋਲ ਕੇ
ਪੱਚੀ ਬੋਲਾਂਗੇ ਨੇ। ਚਲੋ ਜੀ, ਲਿਖੀ ਬਾਈ।
ਲਓ ਜੀ, ਪੰਜ ਸੌ ਤੇ ਪੱਚੀ ਰੁਪਏ ਲੱਗ ਗਿਆ ਜੀ। ਇਹ ਲੱਗੇ ਜੀ ਪੰਜ ਸੌ ਤੇ ਪੱਚੀ ਰੁਪਏ। ਕੁਆਲਿਟੀ ਬਹੁਤ ਵਧੀਆ ਦੇਖ ਸਕਦੇ ਆ ਬਾਈ, ਸਾਹਮਣੇ ਮੁੰਡਾ ਚੈੱਕ ਕਰੀ ਜਾਂਦਾ ਤੇ ਬਾਕੀ ਪੰਡਾਂ ਦੇ ਵਿੱਚ ਵੀ ਬਾਈ ਦਿਖ ਰਹੀ ਹੈ, ਬਹੁਤ ਵਧੀਆ ਤੂੜੀ ਆ। ਸਿਰੇ ਦੀ ਕੁਆਲਿਟੀ ਬਿਲਕੁਲ ਚਿੱਟੀ ਹੈ, ਸਾਫ਼ ਆ, ਦੇਖੋ ਸਾਹਮਣੇ ਦਿਖ ਰਹੀ ਹੈ, ਬਿਲਕੁਲ ਸਾਫ਼ ਤੂੜੀ ਹੈ ਜੀ। ਪੰਜ ਸੌ ਤੇ ਪੱਚੀ ਰੁਪਏ।
ਤੁਸੀਂ ਲਾ ਦੋਗੇ ਹੈਂ? ਉੱਥੇ ਲਾ ਦੋਗੇ ਤੁਸੀਂ? ਪੈਸੇ ਲੈ ਲਓ ਤਿੰਨ ਸੌ ਰੁਪਏ।
ਲਓ ਜੀ, ਪੰਜ ਸੌ ਤੇ ਪੱਚੀ ਰੁਪਏ। ਲਓ ਜੀ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਤੇ ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਨਾਗ ਬਾਈ ਹਜੇ ਬਹੁਤ ਪਏ ਆ, ਇਹ ਦੋ ਚਾਰ ਛੇ ਸੱਤ ਅੱਠ ਨਾਗ ਪਏ ਆ ਹਜੇ ਹੋਰ।
ਨਹੀਂ, ਪੁੱਛ ਕੇ ਬਾਈ, ਪੁੱਛ ਕੇ। ਸਾਢੇ ਤਿੰਨ ਸੌ ਰੱਖ ਯਾਰ। ਨਹੀਂ, ਸਾਢੇ ਤਿੰਨ ਸੌ ਹੀ। ਚਾਰ ਸੌ ਪੰਜ, ਦਸ, ਪੱਚੀ, ਸਾਢੇ ਚਾਰ ਸੌ, ਪਚਵੰਜਾ, ਸੱਤਰ, ਚਾਰ ਸੌ ਸੱਤਰ ਬੋਲਾਂਗੇ ਨੇ। ਅੱਸੀ, ਪਚਾਸੀ, ਨੱਬੇ, ਪੰਜ ਸੌ ਦਸ, ਪੰਜ ਸੌ ਦਸ ਬੋਲਾਂਗੇ ਨੇ।
ਆ ਪੁੱਛ ਬਾਈ ਨੂੰ, ਪੱਕ ਪਿਆਂ ਨੂੰ ਪੁੱਛ ਉਹਨੂੰ ਬਾਈ ਨੂੰ।
ਪੰਦਰਾਂ, ਉਧਰ ਬੋਲੀ ਜਾਂਦਾ ਬਾਈ ਯਾਰ। ਪੰਜ ਸੌ ਪੰਦਰਾਂ, ਵੀਹ, ਪੱਚੀ, ਪੰਜ ਸੌ ਪੱਚੀ ਬੋਲਾਂਗੇ ਨੇ। ਤੀਹ ਰੁਪਏ, ਤੀਹ ਬੋਲਾਂਗੇ ਨੇ। ਪੈਂਤੀ, ਚਾਲੀ, ਸਾਢੇ ਪੰਜ ਸੌ ਬੋਲਾਂਗੇ ਨੇ। ਆ ਜਾ ਬਾਈ, ਕਿੱਥੇ ਜਾਣੀ ਹੈ?
ਲਓ ਜੀ, ਸਾਢੇ ਪੰਜ ਸੌ ਰੁਪਏ ਲੱਗੀ ਜੀ। ਬਹੁਤ ਵਧੀਆ ਕੁਆਲਿਟੀ ਤੂੜੀ, ਸਿਰੇ ਦੀ ਕੁਆਲਿਟੀ ਆ।
ਹੈ ਤੂੰ ਓਏ?
ਨਹੀਂ ਯਾਰ, ਮੈਂ ਗੁਰੂ ਸਾਹਿਬ ਲੇਟ।
ਪੰਜਾਹ ਰੁਪਏ ਇਹਨਾਂ ਦੇ।
ਲਓ ਜੀ, ਆਹ ਟਰਾਲੀ ਬਹੁਤ ਵਧੀਆ ਸਾਫ਼ ਤੂੜੀ ਹੈ। ਵੇਖੋ ਜੀ, ਕੁਆਲਿਟੀ ਤੁਹਾਨੂੰ ਚੈੱਕ ਕਰਾਉਣਾ। ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਹੈ।
ਬਾਈ ਐਂ ਨਿਕਲੂ ਸਾਰੀ ਬਾਹਰ ਦੀ ਤੂੜੀਆਂ ਦੇ ਨਾਲ ਦੀ ਬਾਈ। ਸਾਢੇ ਤਿੰਨ ਸੌ, ਚਾਰ ਸੌ, ਸਾਢੇ ਚਾਰ ਸੌ।
ਸਾਢੇ ਚਾਰ ਸੌ
ਸਿੱਖਾਂ ਲੈ ਜਾਏਗਾ ਬਾਈ? ਜਾਊਗਾ ਬਾਈ। ਸਾਢੇ ਚਾਰ ਸੌ ਇੱਧਰ ਆਈ। ਪਚਵੰਜਾ, ਪੰਜ ਸੌ, ਪੰਜ, ਵੀਹ, ਪੱਚੀ, ਚਾਲੀ, ਪੰਤਾਲੀ, ਪੰਜ ਸੌ ਪੰਤਾਲੀ ਬੋਲਾਂਗੇ ਨਾ? ਸਾਢੇ ਪੰਜ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਪੰਜ ਸੌ ਪਝੱਤਰ ਬੋਲਾਂਗੇ ਨਾ? ਪੰਜ ਸੌ ਪਝੱਤਰ ਰੁਪਏ ਬਾਈ ਸਿੱਖਾਂ ਵਾਲੇ।
ਵਧੀਆ ਲੱਗੀ ਜੀ, ਪੰਜ ਸੌ ਪਝੱਤਰ ਰੁਪਏ। ਹੁਣ ਤੱਕ ਦਾ ਸਿਰਾ ਰੇਟ ਹੈ ਜੀ ਪੰਜ ਸੌ ਤੇ ਪਝੱਤਰ ਰੁਪਏ।
ਬਾਹਰ ਦੀ
ਢਾਈ ਸੌ ਰੁਪਿਆ ਬੋਲ ਯਾਰ, ਸਮੈਲ ਵੇਖੀ ਜਾਊਗੀ।
ਢਾਈ ਸੌ ਰੁਪਿਆ, ਪਚਵੰਜਾ, ਤਿੰਨ ਸੌ ਯਾਰ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ ਬੋਲਾਂਗੇ ਨਾ?
ਲੈ ਦੇ ਯਾਰ ਇਹਨੂੰ, ਇਹਨੂੰ ਤਾਂ ਦਈਏ ਨਾ ਜਾ।
ਤਿੰਨ ਸੌ ਪਝੱਤਰ ਬਾਈ। ਫੱਟੀ ਰੋਡ ਤੇ ਲਾਉਣੀ ਹੈ।
ਲਓ ਜੀ, ਤਿੰਨ ਸੌ ਤੇ ਪਝੱਤਰ ਰੁਪਏ ਵਿਕੀ ਜੀ ਆਹ ਵਾਲੀ ਤੂੜੀ ਸੀ। ਦੇਖੋ ਜੀ, ਪੁਰਾਣੀ ਤੂੜੀ ਸੀ, ਤਿੰਨ ਸੌ ਤੇ ਪਝੱਤਰ ਰੁਪਏ ਵਿਕੀ ਜੀ। ਦੇਖੋ,
ਜਾਏਗਾ ਗੋੜੀ ਸਾਹਿਬ। ਅੰਦਰ ਦੀ ਅੰਦਰ ਦੀ ਤੂੜੀ ਬੋਲੋ ਜੀ।
ਸਾਢੇ ਤਿੰਨ ਸੌ ਬੋਲਦਾ ਯਾਰ, ਨਹੀਂ ਬੋਲਦਾ ਤਾਂ ਕੋਈ
ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ, ਪੰਜ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲੋ, ਸੱਠ, ਸੱਤਰ, ਅੱਸੀ, ਪਚਾਸੀ, ਪੰਜ ਸੌ ਦਸ, ਪੰਜ ਸੌ ਦਸ ਬੋਲਾਂਗੇ ਨਾ?
ਚੱਲੀ ਚੱਲ। ਪੰਜ ਪੁੱਛ ਲਾ ਹੁਣ ਤੈਨੂੰ।
ਵੀਹ ਕਿੱਥੇ ਜਾਣੀ ਬਾਈ? ਪੰਜ ਸੌ ਵੀਹ ਰੁਪਏ ਬੋਲਾਂਗੇ ਨਾ? ਪੰਜ ਸੌ ਵੀਹ ਰੁਪਏ ਬਾਈ ਜੀ।
ਲਓ ਜੀ, ਆਹ ਲੱਗੇ ਜੀ ਪੰਜ ਸੌ ਤੇ ਵੀਹ ਰੁਪਏ ਲੱਗੇ ਜੀ, ਪੰਜ ਸੌ ਵੀਹ ਰੁਪਏ ਲੱਗੇ ਬਾਈ ਤੂੜੀ, ਬਹੁਤ ਵਧੀਆ ਕੁਆਲਿਟੀ ਆ।
ਉਤਰਿਆ ਰਾਜੂ, ਦੋ ਸੌ ਰੁਪਏ ਕਿਰਾਇਆ ਬਾਈ।
ਲਓ ਜੀ, ਆਹ ਵਾਲੀ ਟਰਾਲੀ ਸੀ, ਪੰਜ ਸੌ ਤੇ ਵੀਹ ਰੁਪਏ ਲੱਗੀ ਜੀ।
ਨਹੀਂ ਦੇਣੇ ਇਹ ਦੋ ਸੌ ਕਿਰਾਇਆ ਕਿਹਨੂੰ ਪੈਂਦਾ ਬਈ ਇਹ?
ਤੇ ਲਓ ਜੀ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਜੀ।